ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਅਸੀਂ ਉਹਨਾਂ ਲੋਕਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਜਿਹੜੇ ਦਾਜ ਦੇ ਲੋਭੀ ਲੋਕ ਹੈ, ਉਹਨਾਂ ਨੂੰ ਅਸੀਂ ਕੁਝ ਲਾਹਨਤਾਂ ਪਾਉਂਦੇ ਹਾਂ ਵੀ ਜਿਹੜੇ ਜਦੋਂ ਧੀ ਵਾਲਿਆਂ ਤੋਂ ਦਾਜ ਮੰਗਦੇ ਹਨ। ਵੇਖੋ, ਜਿਹੜਾ ਧੀ ਵਾਲਾ ਹੁੰਦਾ ਹੈ, ਉਹਨੇ ਆਪਣੀ ਧੀ ਨੂੰ ਬਣਦਾ ਹੋਇਆ ਦਾਜ ਦੇਣਾ ਹੀ ਹੁੰਦਾ ਹੈ। ਪਰ ਜਿਹੜੇ ਮੂੰਹੋਂ ਮੰਗ ਕੇ ਲੈਂਦੇ ਹਨ, ਅਸੀਂ ਉਹਨਾਂ ਨੂੰ ਲਾਹਨਤਾਂ ਪਾਉਂਦੇ ਹਾਂ, ਜਿਹੜੇ ਮੂੰਹੋਂ ਮੰਗ ਕੇ ਧੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਸਾਨੂੰ ਆਹ ਚਾਹੀਦਾ, ਸਾਨੂੰ ਗੱਡੀ ਚਾਹੀਦੀ ਹੈ, ਸਾਨੂੰ ਮੋਟਰਸਾਈਕਲ ਚਾਹੀਦਾ ਹੈ। ਜਾਣੀ ਕਿ ਜਿਹੜੇ ਮੂੰਹੋਂ ਮੰਗ ਕੇ, ਚਲੋ ਜਿਹੜੇ ਧੀ ਵਾਲੇ ਹੁੰਦੇ ਆ, ਚਾਹੇ ਕੋਈ ਗਰੀਬ ਆ, ਅਮੀਰ ਹੈ, ਉਹ ਆਪਦਾ ਧੀ ਨੂੰ ਬਣਦਾ ਹੋਇਆ ਦਾਜ ਦਿੰਦਾ ਹੀ ਹੈ। ਕੌਣ ਚਾਹੁੰਦਾ ਵੀ ਮੈਂ ਆਪਣੀ ਧੀ ਨੂੰ ਕੁਛ ਨਾ ਦੇਵਾਂ? ਪਰ ਜਿਹੜੇ ਮੂੰਹੋਂ ਮੰਗ ਕੇ ਲੈਂਦੇ ਹਨ, ਇੱਕ ਤਾਂ ਭਿਖਾਰੀ ਉਹ ਹੁੰਦੇ ਆ ਜਿਹੜੇ ਪਿੰਡ ਦੇ ਵਿੱਚ ਮੰਗਦੇ ਆ, ਤੇ ਇੱਕ ਭਿਖਾਰੀ ਉਹ ਆ ਜਿਹੜੇ ਦਾਜ ਮੰਗਦੇ ਆ ਧੀ ਵਾਲਿਆਂ ਤੋਂ। ਦੋਨਾਂ ਦਾ ਫਰਕ ਕੀ ਹੈ? ਉਹ ਬਗਲੀ ਫੜ ਕੇ ਮੰਗਦੇ ਆ ਤੇ ਤੁਸੀਂ ਵਿਆਹ ਸਮੇਂ ਮੰਗਦੇ ਆ ਵੀ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਮੰਨ ਕੇ ਚੱਲੋ ਕਿ ਤੁਹਾਡੇ ਘਰ ਇੱਕ ਤਾਂ ਅਗਲੇ ਨੇ ਧੀ ਦੇਤੀ, ਤੁਹਾਡੇ ਘਰ ਦਾ ਕੰਮ ਕਰੂ, ਤੁਹਾਨੂੰ ਰੋਟੀਆਂ ਪਕਾ ਕੇ ਖਵਾਊ, ਤੁਹਾਡੇ ਘਰ ਦਾ ਕਿੰਨਾ ਕੰਮ ਕਰੂ, ਤੇ ਨਾਲੇ ਤੁਸੀਂ ਧੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਵੇਖੋ, ਇੱਕ ਅਹਿਮਤ ਰਿਸ਼ਤਾ ਹੁੰਦਾ ਹੈ, ਅੱਗੇ ਕਿੰਨਾ ਲੰਮਾ ਰਿਸ਼ਤਾ ਜੁੜਦਾ ਹੈ, ਤੇ ਇੱਕ ਦਿਨ ਦੀ ਖਾਤਰ ਕਿੰਨਾ ਤੁਸੀਂ ਧੀ ਵਾਲਿਆਂ ਦਾ ਖਰਚਾ ਕਰਾ ਦਿੰਦੇ ਆ। ਕਿਤੇ ਅੱਜ ਤੱਕ ਮੁੰਡੇ ਵਾਲਿਆਂ ਨੇ ਪੁੱਛਿਆ ਜਾ ਕੇ ਧੀ ਵਾਲਿਆਂ ਨੂੰ ਵੀ ਭਾਈ, ਜਿਹੜਾ ਤੁਸੀਂ ਇੰਨਾ ਖਰਚਾ ਕਰ ਰਹੇ ਆ, ਕਰਜ਼ਾ ਤਾਂ ਨਹੀਂ ਸਿਰ ਚੜ੍ਹਾ ਰਹੇ? ਕਿ ਜਦੋਂ ਧੀ ਵਾਲਿਆਂ ਦੇ ਸਿਰ 'ਚ ਕਰਜ਼ਾ ਚੜ੍ਹ ਗਿਆ ਤੇ ਕਿੰਨਾ ਲੰਮਾ ਰਿਸ਼ਤਾ ਜੁੜਦਾ, ਕਿੰਨਾ ਲੰਮਾ ਰਿਸ਼ਤਾ ਜੁੜਨਾ ਹੈ। ਗਾਂਹ ਬੱਚੇ ਵੀ ਹੋਣੇ ਆ, ਗਾਂਹ ਉਹਨਾਂ ਦੀਆਂ ਵਿਆਹ ਸ਼ਾਦੀਆਂ, ਕਿੰਨਾ ਕੁਛ ਲੰਮਾ। ਧੀ ਵਾਲੇ ਸਾਰੀ ਉਮਰ ਦਿੰਦੇ ਹੀ ਰਹਿੰਦੇ ਆ ਧੀ ਨੂੰ, ਪਰ ਕੇਰਾਂ ਹੀ ਮਤਲਬ ਵੀ ਅਗਲੇ ਨੂੰ ਕਰਜ਼ਾਈ ਕਰ ਦੇਣਾ, ਇਹ ਬਹੁਤ ਮਾੜੀ ਗੱਲ ਹੈ। ਤਾਂਹੀਓ ਤਾਂ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਲੱਗ ਪਏ, ਕਿਉਂਕਿ ਅੱਜ ਕੱਲ੍ਹ ਲੋਕ ਦਾਜ ਦੇ ਬਹੁਤ ਸਾਰੇ ਲੋਭੀ ਹੋ ਗਏ, ਧੀ ਵਾਲਿਆਂ ਤੋਂ ਮੰਗੀ ਜਾਂਦੇ ਆ, ਮੰਗੀ ਜਾਂਦੇ ਆ। ਵੇਖੋ, ਧੀ ਇੱਕ ਮਤਲਬ ਵੀ ਲੋਕ ਕੁੱਖਾਂ ਦੇ ਵਿੱਚ ਕਿਉਂ? ਕਿਉਂਕਿ ਲੋਕ ਦਾਜ ਦੇ ਲੋਭੀਆਂ ਤੋਂ ਡਰਦੇ। ਤਾਂ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਦਾਜ ਦੇ ਲੋਭੀ ਹੈ, ਉਹ ਮਤਲਬ ਵੀ ਧੀ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰਨ, ਨਾ ਬਾਹਲਾ ਦਾਜ ਮੰਗਿਆ ਕਰਨ। ਜਾਣੀ ਕਿ ਬਣਦਾ ਹੋਇਆ ਦਾਜ ਤਾਂ ਧੀ ਨੂੰ ਦੇਣਾ ਹੀ ਹੁੰਦਾ ਹੈ ਧੀ ਵਾਲਿਆਂ ਨੇ। ਤੇ ਇਸ ਵਾਸਤੇ ਅੱਜ ਅਸੀਂ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਂਦੇ ਹਾਂ ਵੀ ਜਿਹੜੇ ਧੀ ਵਾਲਿਆਂ ਤੋਂ ਦਿਨ ਦੇ ਦਿਨ ਕਹਿ ਦਿੰਦੇ ਆ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਜਾਣੀ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਲੰਮਾ ਰਿਸ਼ਤਾ ਹੁੰਦਾ ਹੈ, ਪਰ ਇੱਕ ਦਿਨ ਤੁਸੀਂ ਇੰਨੀ ਬਰਾਤ ਲੈ ਜਾਂਦੇ ਆ, ਧੀ ਵਾਲਿਆਂ ਨੂੰ ਮਤਲਬ ਵੀ ਤੰਗ ਪਰੇਸ਼ਾਨ ਹੁੰਦੇ ਆ ਧੀ ਵਾਲੇ, ਨਹੀਂ ਹੋਣਾ ਚਾਹੀਦਾ, ਇੰਨਾ ਨਹੀਂ ਕੁਝ ਹੋਣਾ ਚਾਹੀਦਾ। ਦੋਨੇ ਧਿਰਾਂ ਸਹਿਮਤ ਹੋ ਕੇ ਲੰਮਾ ਰਿਸ਼ਤਾ ਜੁੜਦਾ ਹੈ ਤੇ ਧੀ ਵਾਲਿਆਂ ਨੂੰ ਮਤਲਬ ਵੀ ਕਦੇ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਅੱਜ ਦਾਜ ਦੇ ਲੋਭੀਆਂ ਨੂੰ ਅਸੀਂ ਲਾਹਨਤਾਂ ਪਾਉਂਦੇ ਆ ਵੀ ਧੀ ਵਾਲਿਆਂ ਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਬਣਦਾ ਹੋਇਆ ਜਿਹੜਾ ਧੀ ਹੈ, ਉਹ ਦਾਜ ਉਹਨਾਂ ਦਿੰਦੇ ਹੀ ਹੈ। ਇਹ ਨਹੀਂ ਵੀ ਧੀ ਵਾਲੇ ਕੋਈ ਘੱਟ ਰਹਿੰਦੇ ਆ, ਜਿੰਨਾ ਕਿਸੇ ਦਾ ਸਰਦਾ ਉਹ ਦਿੰਦਾ ਹੀ ਹੈ। ਤਾਂ ਜੇ ਕੋਈ ਸ਼ਬਦ ਵਿੱਚ ਵੱਧ ਘੱਟ ਬੋਲਿਆ ਗਿਆ, ਉਹ ਬੋਲਣ ਵਾਲੇ ਤੋਂ ਬੋਲਿਆ ਜਾਂਦਾ, ਮੂਹਰੇ ਕੈਮਰਾ ਚੱਲਦਾ ਹੈ, ਬੋਲਣ ਵਾਲੇ ਤੋਂ ਬੋਲਿਆ ਜਾਂਦਾ ਕੋਈ ਵੱਧ ਘੱਟ ਸ਼ਬਦ। ਤੇ ਅੱਜ ਦਾਜ ਦੇ ਲੋਭੀਆਂ ਦੇ ਮਸਲੇ ਦੀ ਵੀਡੀਓ ਪਾਈ ਹੈ ਵੀ ਜਿਹੜੇ ਦਾਜ ਦੇ ਧੀ ਵਾਲਿਆਂ ਤੋਂ ਵੱਧ ਦਾਜ ਮੰਗਦੇ ਹਨ, ਦਾਜ ਦੇ ਲੋਭੀਆਂ ਨੂੰ ਅਸੀਂ ਅੱਜ ਲਾਹਨਤਾਂ ਪਾਈਆਂ, ਜਿਹੜੇ ਧੀ ਵਾਲਿਆਂ ਤੋਂ ਵੱਧ ਦਾਜ ਮੰਗਦੇ ਹਨ, ਧੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਹਨ। ਤਾਂ ਧੀ ਨੂੰ ਸਾਰੀ ਉਮਰ ਮਾਪਿਆਂ ਨੇ ਦਾਜ ਦੇਣਾ ਹੀ ਹੁੰਦਾ ਹੈ, ਉਹਨੂੰ ਮਤਲਬ ਵੀ ਦੇਣਾ ਹੀ ਹੁੰਦਾ ਧੀ ਨੂੰ ਸਾਰੀ ਉਮਰ।
ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲੇਗਾ ਮਾਫੀ ਚਾਹੁੰਦੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਲੋੜ ਆ ਪੰਜਾਬ ਦੀ ਧਰਤੀ ਤੇ ਇਹੋ ਜਿਹੀਆਂ ਗੱਲਾਂ ਦੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।